ਤਾਂ ਰੀਲ ਬਣਾਉਣ ਦਾ ਕਰੇਜ਼ ਅੱਜ ਦੀ ਨੌਜਵਾਨ ਪੀੜ੍ਹੀ ਤੇ ਸਿਰ ਚੜ੍ਹ ਕੇ ਬੋਲਦਾ। ਬਿਲਕੁਲ ਉਹ Reels ਤੇ views ਲੈਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਸੋ ਇਸ ਵਕਤ ਜੋ ਤੁਸੀਂ ਵੀਡੀਓ ਸਕਰੀਨ ਤੇ ਦੇਖ ਰਹੇ ਹੋ, ਸ਼ਰੇਆਮ ਦਿਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਸਿਰਫ ਆਪਣੀ Reels ਬਣਾਉਣ ਦੇ ਲਈ ਜਿਹੜਾ ਡੀਜ਼ਲ ਹੈ ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਟੈਂਕੀ ਦੇ ਵਿੱਚ ਭਰਦਾ, ਉਸ ਤੋਂ ਬਾਅਦ ਡੋਲਦਾ ਨਜ਼ਰ ਆ ਰਿਹਾ। ਜੀ ਹਾਂ, ਵੱਡਾ ਹਾਦਸਾ ਹੋ ਸਕਦਾ ਸੀ, ਭਿਆਨਕ ਅੱਗ ਲੱਗ ਸਕਦੀ ਸੀ, ਇਸ ਨੌਜਵਾਨ ਦੇ ਸਮੇਤ ਕਈ ਲੋਕਾਂ ਦੀ ਜਾਨ ਜਾ ਸਕਦੀ ਸੀ। ਤਾਂ ਬਿਲਕੁਲ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਸਿਰਫ ਆਪਣੀ Reels ਤੇ views ਲੈਣ ਲਈ ਇਸ ਨੌਜਵਾਨ ਦੇ ਵੱਲੋਂ ਖਤਰਨਾਕ ਕਦਮ ਚੁੱਕਿਆ ਜਾਂਦਾ। ਜੀ ਹਾਂ, ਪੈਟਰੋਲ ਪੰਪ ਤੇ ਜਾਂਦਾ, ਉੱਥੇ ਜਾ ਕੇ ਗੱਡੀ ਦੇ ਵਿੱਚ ਡੀਜ਼ਲ ਖੁਦ ਆਪ ਭਰਦਾ ਤੇ ਉਸ ਤੋਂ ਬਾਅਦ ਡੀਜ਼ਲ ਸੜਕ ਦੇ ਉੱਤੇ ਡੋਲਦਾ ਹੋਇਆ ਨਜ਼ਰ ਆ ਰਿਹਾ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਫੈਲਦੀ ਨਜ਼ਰ ਆ ਰਹੀ ਹੈ। ਹਾਲਾਂਕਿ ਗਨੀਮਤ ਰਹੀ ਹੈ, ਕੋਈ ਹਾਦਸਾ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਛੋਟੀ ਜਿਹੀ ਅਣਗਹਿਲੀ ਦੇ ਕਾਰਨ ਵੱਡਾ ਹਾਦਸਾ ਵਾਪਰ ਸਕਦਾ ਸੀ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ? ਆਪਣੀ ਰਾਏ ਸਾਡੀ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ।